ਇੱਕ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਨੀ ਹੈ ਤੇ ਪ੍ਰਵਾਨ ਜ਼ਰੂਰ ਕਰਿਓ। ਸਟੇਜ ਤੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ, ਬਾਬਾ ਜੀ ਹੁਣੀ ਸਾਡਾ ਬੜਾ ਪਿਆਰ ਹੈ ਇਹਨਾਂ ਦੇ ਨਾਲ। ਜਦੋਂ ਵੀ ਬਾਬਾ ਸ਼੍ਰੀ ਚੰਦਰ ਜੀ ਦਾ ਦਿਨ ਮਨਾਉਂਦੇ ਨੇ, ਉਹ ਯਾਦ ਕਰਦੇ ਨੇ, ਮੈਂ ਧੰਨਵਾਦ ਕਰਦਾ। ਲਾਈਵ ਚੱਲਣ ਲਿਆ, ਕੈਮਰੇ ਦੋ ਆ। ਹੁਣ ਬਾਬਾ ਜੀ ਹੁਣੀ ਮੰਤਰੀ ਮੰਤਰ ਮੁਗਧ ਹੋ ਕੇ ਤੇ ਐ ਬੈਠੇ, ਉਹਨਾਂ ਨੂੰ ਕੋਈ ਪਤਾ ਨਹੀਂ ਕੌਣ ਸਟੇਜ ਤੇ ਆ ਰਿਹਾ, ਕੌਣ ਜਾ ਰਿਹਾ। ਉਹ ਵੀਰ ਮੇਰਾ ਗੁੱਸਾ ਨਾ ਕਰਿਓ, ਦਵਾ ਦਵਾ ਉੱਠਿਆ ਸੰਗਤ ਦੇ ਵਿੱਚੋਂ ਪੌੜੀਆਂ ਚੜਿਆ ਤੇ ਆਣ ਕੇ ਬਾਬਾ ਜੀ ਦੇ ਦਵਾ ਦਵਾ ਗੋਡਿਆਂ ਨੂੰ ਮੱਥਾ ਟੇਕ ਕੇ ਗਿਆ। ਤੇ ਹੁਣ ਇਹ ਸਵੇਰੇ ਕਲਿੱਪ ਕੱਟ ਕੇ ਚੜ ਗਿਆ। ਇਹ ਜਦੋਂ ਸਵੇਰੇ ਕਲਿੱਪ ਕੱਟ ਕੇ ਚੜ ਜਾਣਾ ਤੇ ਲੋਕਾਂ ਨੇ ਕਹਿਣਾ ਬਾਬੇ ਮਹਾਰਾਜ ਦੀ ਹਜ਼ੂਰੀ 'ਚ ਆਪਣੇ ਆਪ ਨੂੰ ਮੱਥਾ ਡੇ ਟਿਕਾਉਣ, ਤੇ ਲਾਗੇ ਮੁੜ ਕੇ ਸਾਨੂੰ ਵੀ ਗਲਤ ਮੰਤ ਕਮੈਂਟ ਕਰਨੇ ਵੀ ਮਰ ਜੇ ਅੱਗੋਂ ਪਿੱਛੋਂ ਤੇ ਭਕਾਈ ਕਰਦਾ ਸਟੇਜ ਤੇ, ਤੇਰੇ ਹੁੰਦਿਆਂ ਕੀ ਵਾਪਰਿਆ। ਇਸ ਕਰਕੇ ਮੈਂ ਬੇਨਤੀ ਕਰਦਾ ਬਈ ਬਾਬੇ ਨਹੀਂ ਕਿਸੇ ਨੂੰ ਆਵਾਜ਼ ਦੇਣ ਜਾਂਦੇ ਵੀ ਆਣ ਕੇ ਸਾਡੇ ਗੋਡਿਆਂ ਤੇ ਮੱਥਾ ਟੇਕੋ। ਬਾਬੇ ਕਿਹਾ ਕਿ ਬਾਬੇ ਜੀ ਬੈਠੇ ਸਟੇਜ ਤੇ, ਇਹਨਾਂ ਕਿਹਾ ਮੈਨੂੰ ਆਣ ਕੇ ਮੱਥਾ ਟੇਕੋ। ਇਸ ਕਰਕੇ ਵੀਰ ਜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਉੱਥੇ ਜਾ ਕੇ ਕਿਸੇ ਦੇ ਪੈਰੀਂ ਜਾਂ ਗੋਡੀਆਂ ਹੱਥ ਲਾ ਕੇ ਮੱਥਾ ਨਹੀਂ ਟੇਕੀਦਾ। ਮੇਰੇ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰਾ ਸਾਰਾ ਹੀ ਮੂਡ ਜਿਹੜਾ ਸੀ ਨਾ ਅਪਸੈਟ ਹੋ ਗਿਆ। ਤੋ ਸਤਿਗੁਰੂ ਕਿਰਪਾ ਕਰੇ, ਮੈਂ ਤਾਂ ਬੇਨਤੀ ਕੀਤੀ ਵੀ ਅਸੀਂ ਸਾਡੀਆਂ ਸੰਪਰਦਾਵਾਂ ਨੇ, ਮਹਾਂਪੁਰਖ ਨੇ, ਸਤਿਕਾਰ ਕਰਨਾ ਸਾਡਾ ਬਣਦਾ, ਆਪਾਂ ਫਤਿਹ ਬੁਲਾਉਂਦੇ ਹਾਂ, ਪਰ ਇਹੋ ਜਿਹਾ ਕੰਮ ਕਦੇ ਸਟੇਜ ਤੇ ਗੁਰੂ ਦੀ ਹਜ਼ੂਰੀ ਵਿੱਚ ਆਣ ਕੇ ਕਦੇ ਵੀ ਨਾ ਕਰਿਓ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ। ਹੁਣ ਪਤਾ ਨਹੀਂ ਤੁਹਾਨੂੰ ਗੁੱਸਾ ਲੱਗੇ ਜਾਂ ਗਿਲਾ ਲੱਗੇ, ਪਰ ਮੈਂ ਗੁਰੂ ਕਾ ਢਾਡੀ ਹਾਂ, ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰ ਦਿੱਤੀ ਆ। ਮੰਨਣੀ ਜਾਂ ਨਾ ਮੰਨਣੀ ਇਹ ਹੁਣ ਤੁਹਾਡੇ ਅਖਤਿਆਰ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ, ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਧਿਆਨ ਲੈ ਕੇ ਚੱਲੋ ਆਪਣਾ ਇਤਿਹਾਸ ਦੇ ਪੱਤਰਿਆਂ ਦੇ ਉੱਪਰ। ਤੁਸੀਂ ਉਹ ਪੰਜਾਬ ਦੇ ਬਸ਼ਿੰਦੇ ਬੈਠੇ ਹੋ ਜਿਨ੍ਹਾਂ ਨੇ ਸਮੇਂ-ਸਮੇਂ, ਜਿਵੇਂ ਇਉਂ ਕਹਿ ਲਵਾਂ ਵੀ ਤੁਸੀਂ ਹਰ ਦਿਨ ਆਪਣੇ ਆਪ ਤੇ ਸੰਤਾਪ ਹੰਡਾਇਆ, ਹਰ ਦਿਨ। ਜਦੋਂ ਕੈਲੰਡਰ ਦੀ ਤਵਾਰੀਖ ਕੱਢ ਕੇ ਤੁਸੀਂ ਪੜਨ ਦਾ ਯਤਨ ਕਰੋਗੇ, ਤੁਹਾਡਾ ਕੋਈ ਦਿਨ ਇਹੋ ਜਿਹਾ ਨਹੀਂ ਜਿਹੜਾ ਸ਼ਹਾਦਤ ਦਾ ਦਿਨ ਨਾ ਹੋਵੇ। ਕੋਈ ਦਿਨ ਇਹੋ ਜਿਹਾ ਨਹੀਂ ਜਿਹੜੇ ਦਿਨ ਵਿੱਚ ਸਿੱਖਾਂ ਦੀ ਸ਼ਹਾਦਤ ਨਾ ਹੋਈ। ਲੇਕਿਨ ਜਿੰਨਾ ਤਸ਼ੱਦਦ ਤੁਹਾਡੇ ਤੇ ਹੋਇਆ ਕਿਸੇ ਹੋਰ ਕੌਮ ਤੇ ਹੋਇਆ ਹੁੰਦਾ ਤੇ ਕੌਮ ਮਲਗਾ ਮੇਟ ਹੋ ਜਾਂਦੀ, ਉਹ ਕੌਮ ਦੇ ਪੱਲੇ ਰਹਿੰਦਾ ਕੱਖ। ਇਹ ਬਾਬੇ ਨਾਨਕ ਦੀ ਫੁਲਵਾੜੀ ਹੈ, ਇਹ ਗੁਰੂ ਕਲਗੀਧਰ ਮਹਾਰਾਜ ਦਾ ਪੰਥ ਹੈ ਤੇ ਪੰਜਾਬ ਹੈ ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਨੇ ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ। ਇਹ ਪੰਜਾਬ ਨੂੰ ਬਰਬਾਦ ਕਰਦੇ ਕਰਦੇ ਕਈ ਮਰ ਗਿਆ, ਲੇਕਿਨ ਇਹ ਪੰਜਾਬ ਬਰਬਾਦ ਨਹੀਂ ਹੋਵੇਗਾ, ਇਹ ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇਗਾ। ਹੁਣ ਕੋਈ ਸੂਬਾ ਕੋਈ ਦੇਸ਼ ਬਰਬਾਦ ਉਦੋਂ ਹੁੰਦਾ ਜਦੋਂ ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚਣ ਲੱਗ ਪੈਣ, ਉਦੋਂ ਕੋਈ ਦੇਸ਼ ਨਹੀਂ ਬਚੇਗਾ, ਕੋਈ ਸੂਬਾ ਨਹੀਂ ਬਚੇਗਾ।
ਤੁਹਾਡੇ ਘਰ ਵਿੱਚ ਤੁਸੀਂ ਦੋ ਤਿੰਨ ਭਰਾ ਹੋ, ਇੱਕ ਚੜ੍ਹਦੀ ਕਲਾ ਵਿੱਚ ਜਾਂਦਾ ਹੋਵੇ, ਦੋ ਭਰਾ ਲੱਤਾਂ ਖਿੱਚਣ ਵਾਲੇ ਹੋਣ, ਉਹ ਘਰ ਬਰਬਾਦ ਹੋ ਜਾਂਦਾ ਹੈ। ਕੋਈ ਪਿੰਡ ਦੇ ਚੰਗੇ ਭਲੇ ਦਾ ਕੋਈ ਕੰਮ ਆਰੰਭ ਕਰੇ ਵੀ ਮੈਂ ਭਾਈ ਆਹ ਕੰਮ ਪਿੰਡ ਦਾ ਕਰਨਾ ਹੈ, ਜੇ ਲੱਤਾਂ ਖਿੱਚਣ ਵਾਲੇ ਹੋਣਗੇ ਤੇ ਪਿੰਡ ਬਰਬਾਦ, ਜੇ ਦੇਸ਼ ਦੇ ਵਿੱਚ ਲੱਤਾਂ ਖਿੱਚਣ ਵਾਲੇ ਹੋਣ ਤੇ ਦੇਸ਼ ਬਰਬਾਦ। ਹੁਣ ਅਸੀਂ ਬਰਬਾਦ ਕਿਵੇਂ ਹੋਏ? ਹਰ ਇੱਕ ਸੂਬਾ ਹੈ, ਕਿਸੇ ਨਾ ਕਿਸੇ ਚੀਜ਼ ਦੇ ਆਧਾਰ ਤੇ ਉਹ ਮੰਨਿਆ ਜਾਂਦਾ ਹੈ। ਪੰਜਾਬੀ ਸੂਬਾ ਹੈ ਜਿਹਨੂੰ ਅੱਜ ਕਿਤੇ ਕਿਹਾ ਜਾਂਦਾ ਸੀ ਪੰਜ ਨਦ, ਉਹਦੇ ਤੋਂ ਬਾਅਦ ਬਣ ਗਿਆ ਪੰਜਾਬ। ਪੰਜ ਪਲੱਸ ਆਬ, ਆਬ ਕਹਿੰਦੇ ਨੇ ਪਾਣੀ ਨੂੰ। ਪੰਜਾਂ ਦੀ ਗਿਣਤੀ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਤੁਸੀਂ ਬੈਠੇ ਹੋ ਪੰਜਾਂ ਦਰਿਆਵਾਂ ਦੇ। ਹੁਣ ਢਾਈ ਤੁਹਾਡੇ ਕੋਲ ਨੇ, ਢਾਈ ਪਾਕਿਸਤਾਨ ਦੇ ਕੋਲ। ਉਹ ਲੋਕਾਂ ਨੇ ਸੋਚਿਆ ਵੀ ਜਿਹੜਾ ਪੰਜਾਬ ਗੁਰੂ ਕਲਗੀਧਰ ਮਹਾਰਾਜ ਦੇ ਵਕਤ ਤੋਂ ਤੁਸੀਂ ਸ਼ੁਰੂ ਕਰ ਲਓ ਅੱਜ ਤੱਕ ਜਿਹੜੇ ਪੰਜਾਬ ਨੂੰ ਲੁੱਟਿਆ ਗਿਆ, ਕੁੱਟਿਆ ਗਿਆ, ਉਹ ਪੰਜਾਬ ਅੱਜ ਵੀ ਚੜ੍ਹਦੀ ਕਲਾ ਵਿੱਚ ਕਿਉਂ ਆ ਭਾਈ? ਭਾਈ ਜਿੰਨਾ ਤੁਹਾਡੇ ਤੇ ਤਸ਼ੱਦਦ ਹੋਇਆ, ਜਿੰਨਾ ਸਿੱਖ ਕੌਮ ਨੂੰ ਮਾਰਿਆ ਕੁੱਟਿਆ ਗਿਆ, ਜਿੰਨਾ ਸਰਵਨਾਸ਼ ਇਸ ਕੌਮ ਦਾ ਕੀਤਾ ਗਿਆ, ਦੋ ਹਜ਼ਾਰ ਪੱਚੀ ਹੈ, ਹਿਸਟਰੀ ਪੜ੍ਹ ਕੇ ਅਠਾਰਵੀਂ ਸਦੀ ਤੋਂ ਵੇਖ ਲਓ, ਤੁਹਾਡੇ ਜਿੰਨੇ ਲੰਗਰ ਦੁਨੀਆ ਤੇ ਕਿਸੇ ਨੇ ਨਾ ਲਾਏ ਤੇ ਨਾ ਕੋਈ ਲਾਵੇਗਾ ਆਉਣ ਵਾਲੇ ਸਮੇਂ 'ਚ। ਆ ਤੁਹਾਡੇ ਇਲਾਕੇ 'ਚ ਇੱਧਰ ਪਾਣੀ ਆਇਆ, ਹੜ੍ਹ ਆਏ, ਕਿੱਥੋਂ ਕਿੱਥੋਂ ਲੋਕ ਤੁਹਾਡੀ ਮਦਦ ਕਰਨ ਵਾਸਤੇ ਨਹੀਂ ਪਹੁੰਚੇ, ਕਿੱਥੋਂ ਕਿੱਥੋਂ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਹਾਂ, ਕਿਸੇ ਨੀਤ ਮਾੜੀ ਦਾ ਕੋਈ ਬੰਦਾ ਹੋਵੇ ਤੇ ਵੱਖਰੀ ਗੱਲ ਕਹਿ ਦੇਵੇ ਮੇਰੇ ਕੋਲ ਦੋ ਕਿਲੋ ਆਟਾ ਨਹੀਂ ਪਹੁੰਚਿਆ, ਨਹੀਂ ਤੇ ਲੋਕਾਂ ਨੇ ਘਰ ਭਰ ਦਿੱਤੇ ਜਿੱਥੇ ਜਿੱਥੇ ਕਿਹੜੇ ਪਾਣੀ ਆਇਆ, ਹੜ੍ਹ ਆਏ, ਲੋਕਾਂ ਨੇ ਘਰਾਂ ਦੇ ਘਰ ਭਰ ਕੇ ਰੱਖ ਦਿੱਤੇ। ਤੁਸੀਂ ਇਸ ਕਰਕੇ ਨਹੀਂ ਮਰੇ, ਆਪਾਂ ਇਸ ਕਰਕੇ ਬਰਬਾਦ ਨਹੀਂ ਹੋਏ ਕਿ ਤੁਹਾਨੂੰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਣਾ ਆਉਂਦਾ, ਤੁਸੀਂ ਤਾਂ ਨਹੀਂ ਮਰੇ। ਤੁਸੀਂ ਭਰਾ ਦੇ ਲਾਗੇ ਕਿਤੇ ਭਰਾ ਦੇ ਹੰਝੂ ਡਿੱਗਦੇ ਹੋਣ, ਉਹਦੇ ਲਾਗੇ ਤੁਸੀਂ ਆਪਣਾ ਖੂਨ ਬਹਾਉਣਾ ਜਾਣਦੇ ਹੋ। ਇਹ ਪੰਜਾਬ ਤਾਂ ਬਰਬਾਦ ਨਹੀਂ ਹੋਇਆ ਭਾਈ।